ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਸਤਿ ਸ਼੍ਰੀ ਅਕਾਲ ਜੀ, ਮੈਂ ਜਸਵਿੰਦਰ ਸਿੰਘ, ਇੰਡੀਅਨ ਟੀਵੀ ਨਿਊਜ਼ ਪੰਜਾਬ, ਰਾਏਕੋਟ। ਅੱਜ ਅਸੀਂ ਖੜੇ ਹਾਂ ਰਾਏਕੋਟ ਦੇ ਅ, ਜਿਹੜਾ ਕਿ ਸਰਦਾਰ ਹਰੀ ਸਿੰਘ ਨਲਵਾ ਚੌਂਕ ਰਾਏਕੋਟ ਹੈਗਾ ਵਿਖੇ ਹੈਗਾ ਜੀ। ਅੱਜ ਉੱਥੇ ਖੜੇ ਹਾਂ। ਇੱਥੇ ਆ ਰਹੇ ਨੇ ਅੱਜ ਦੇ ਆਪਣੇ ਪੰਜਾਬ ਦੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਅੱਜ ਹਲਕਾ ਰਾਏਕੋਟ, ਹਲਕਾ ਫਤਿਹਗੜ੍ਹ ਸਾਹਿਬ ਦੇ ਵਿੱਚ, ਜੋ ਕਿ ਕੈਂਡੀਡੇਟ ਸਰਦਾਰ ਗੁਰਪ੍ਰੀਤ ਸਿੰਘ ਜੀਪੀ ਸਾਹਿਬ, ਉਹਨਾਂ ਦੇ ਵੋਟ ਦੇ ਲਈ, ਉਹਨਾਂ ਦੇ ਹੱਕ ਦੇ ਵਿੱਚ ਅਪੀਲ ਦੇ ਲਈ ਅੱਜ ਰਾਏਕੋਟ ਪਹੁੰਚ ਰਹੇ ਹਨ ਜੀ ਭਗਵੰਤ ਮਾਨ ਸੀਐਮ ਸਾਹਿਬ। ਆਓ ਜੀ, ਹੁਣ ਆਪਾਂ ਦੇਖਦੇ ਹਾਂ ਕਿ ਭਗਵੰਤ ਮਾਨ ਸੀਐਮ ਸਾਹਿਬ ਦਾ ਕਾਫਲਾ ਆ ਰਿਹਾ ਜੀ, ਅ, ਅ, ਮਾਨ ਸਾਹਿਬ ਦਾ ਕਾਫਲਾ। ਆਓ ਜੀ, ਦੇਖਦੇ ਹਾਂ ਅ,